ਜੈ ਭੀਮ, ਜੈ ਭਾਰਤ। ਮੈਂ ਸੋਨ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel ਵੱਲੋਂ ਆਪ ਸਭ ਨੂੰ ਮਾਤਾ ਰਮਾਬਾਈ ਜੀ AMBADKar, ਉਹਨਾਂ ਦਾ ਅੱਜ ਜਨਮ ਦਿਨ ਹੈ ਔਰ ਪੂਰੀ ਦੁਨੀਆ ਵਿੱਚ ਬੈਠੇ ਡਾਕਟਰ BR AMBADKar ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜੁੜੇ ਲੋਕ ਜਿਹੜੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ POSU-NAMA ਚੈਨਲ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਔਰ ਮਾਤਾ ਰਮਾਬਾਈ ਦੀ ਜੇ ਆਪਾਂ ਗੱਲ ਕਰੀਏ ਤੇ ਡਾਕਟਰ BR AMBADKar ਸਾਹਿਬ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਕੀ ਸਥਾਨ ਸੀ, ਡਾਕਟਰ BR AMBADKar ਸਾਹਿਬ ਨੂੰ ਡਾਕਟਰ ਬਣਨ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦਾ ਸਾਥ ਦਿੱਤਾ ਹੈ ਔਰ ਉਹ ਬਾਹਰ ਹੋਇਆ ਕਰਦੇ ਸਨ ਔਰ ਰਮਾਬਾਈ ਜੀ, ਮਾਤਾ ਰਮਾਬਾਈ ਜੀ ਕਿਸ ਤਰ੍ਹਾਂ ਪਰਿਵਾਰ ਦੀ ਦੇਖਭਾਲ, ਸਾਂਭ ਸੰਭਾਲ ਕਰਦੇ ਸਨ। ਅੱਜ ਉਹਨਾਂ ਦੇ ਜਨਮ ਦਿਨ ਤੇ ਵਿਸ਼ੇਸ਼ ਤੌਰ ਤੇ ਗੱਲਬਾਤ ਲਈ ਫੋਨ ਲਾਈਨ ਤੇ ਮੇਰੇ ਨਾਲ ਹਾਜ਼ਰ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਉਹਨਾਂ ਦੇ ਨਾਲ ਕਰਦੇ ਆਪਾਂ ਗੱਲਬਾਤ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਜੱਸਲ ਸਾਹਿਬ, ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਮਾਤਾ ਰਮਾਬਾਈ ਜੀ ਦਾ ਜਨਮ ਦਿਨ ਹੈ ਔਰ ਬਾਬਾ ਸਾਹਿਬ ਦੀ ਜ਼ਿੰਦਗੀ ਨੂੰ ਇੱਥੋਂ ਤੱਕ ਲਿਆਉਣ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦਾ ਸੰਘਰਸ਼ ਜਾਰੀ ਰੱਖਿਆ ਹੈ ਔਰ ਬਾਬਾ ਸਾਹਿਬ ਨੂੰ ਸ਼ਾਇਦ ਪਤਾ ਨਹੀਂ ਸੀਗਾ ਕਿ ਰਮਾਬਾਈ ਦਾ ਕਿੱਡਾ ਵੱਡਾ ਸੰਘਰਸ਼ ਹੈ ਮੇਰੀ ਜ਼ਿੰਦਗੀ ਦੇ ਵਿੱਚ। ਕੀ ਉਹ ਜਾਣਦੇ ਸੀਗੇ ਕਿ ਰਮਾਬਾਈ ਜੀ ਕਰਕੇ ਹੀ ਮੈਂ ਇੱਥੋਂ ਤੱਕ ਪਹੁੰਚ ਸਕਿਆ ਹੈ? ਇਸ ਤੋਂ ਇਲਾਵਾ ਪਾਵਰ ਆਫ ਸੋਸ਼ਲ ਯੂਨਿਟੀ ਆਪਣੇ ਅੰਦਾਜ਼ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਨੂੰ ਬਿਆਨ ਕਰ ਰਹੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਜ਼ਿੰਦਗੀ ਤੇ ਇੱਕ ਤੁਸੀਂ ਝਾਤ ਪਾਓ। ਜੀ ਸਰ।
ਸਹੋਤਾ ਸਾਹਿਬ, POSU-NAMA ਦੇ ਦਰਸ਼ਕਾਂ ਨੂੰ ਤੇ ਪੂਰੀ ਮਨੁੱਖਤਾ ਨੂੰ ਚਾਹਣ ਵਾਲੇ ਜਿਹੜੇ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਫੋਲੋ ਕਰ ਰਹੇ ਆ, ਉਹਨਾਂ ਸਭ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਜਿੱਥੇ ਤੱਕ ਸਾਡੀ ਮਾਤਾ ਰਮਾਬਾਈ ਜੀ ਦਾ ਸੰਬੰਧ ਹੈ, ਜਿਹੜੇ ਕਿ 7 ਫਰਵਰੀ 1898 ਵਿੱਚ ਬੈਨੰਦ ਜਿਹੜਾ ਪਿੰਡ ਆ ਉਹਦੇ ਵਿੱਚ ਉਹਨਾਂ ਨੇ ਜਨਮ ਲਿਆ ਤੇ ਜਿਹਦੇ ਕਿ ਤਿੰਨ ਸਿਸਟਰ ਸੀ, ਇੱਕ ਬ੍ਰਦਰ ਸੀ, ਬ੍ਰਦਰ ਸ਼ੰਕਰ।
ਜੀ,
ਤੇ ਇਹ ਮਤਲਬ ਬਹੁਤ ਗਰੀਬ ਪਰਿਵਾਰ ਸੀ ਤੇ ਇਹਨਾਂ ਦੇ ਪਿਤਾ ਜਿਹੜੇ ਮਤਲਬ ਗੁਜ਼ਰ ਗਏ ਔਰ ਮਾਤਾ ਜੀ ਵੀ ਸਾਥ ਛੱਡ ਗਏ ਜਲਦੀ, ਤੇ ਇਹਨਾਂ ਦੇ ਚਾਚੇ ਨੇ ਇਹਨਾਂ ਨੂੰ ਬੰਬੇ ਲੈ ਆਂਦਾ ਔਰ ਇਹਨਾਂ ਨੂੰ ਪਾਲਿਆ ਔਰ ਇਹਨਾਂ ਦੇ ਚਾਚੇ ਹੀ ਜਿਹੜੇ ਸੀਗੇ, ਉਹਨਾਂ ਨੇ ਹੀ ਜਿਨ੍ਹਾਂ ਦਾ ਨਾਮ ਬਲਗਰਕਰ ਤੇ ਗੋਬਿੰਦ ਪਾਰਕਰ ਹੈ, ਉਹਨਾਂ ਨੇ ਇਹਨਾਂ ਦੀ ਮੈਰਿਜ ਕੀਤੀ ਔਰ ਬਹੁਤ ਛੋਟੀ ਉਮਰ ਦੇ ਵਿੱਚ, 9 ਸਾਲ ਦੀ ਉਮਰ ਦੇ ਵਿੱਚ ਹੀ ਮਾਤਾ ਰਮਾਬਾਈ ਜੀ ਦੀ ਮੈਰਿਜ ਜਿਹੜੀ ਹੈ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦੇ ਨਾਲ ਹੋਈ, ਜਿਹੜੀ ਕਿ 4 ਅਪ੍ਰੈਲ 1906 ਨੂੰ ਬਹੁਤ ਸਧਾਰਨ ਤਰੀਕੇ ਨਾਲ ਔਰ ਸਬਜ਼ ਮੰਡੀ ਦੇ ਵਿੱਚ ਰਾਤ ਨੂੰ ਕੀਤੀ ਗਈ।
ਜੀ। ਜੀ। ਜੀ,
ਜਿੱਥੋਂ ਤੱਕ ਉਹਨਾਂ ਦਾ ਬਾਬਾ ਸਾਹਿਬ ਦੀ ਜ਼ਿੰਦਗੀ ਦੇ ਨਾਲ ਸੰਬੰਧ ਹੈ ਬਾਬਾ ਸਾਹਿਬ ਜਿਹੜੇ ਕਿ ਉਹਨਾਂ ਨੂੰ, ਮਾਤਾ ਰਮਾਬਾਈ ਜੀ ਨੂੰ ਪਿਆਰ ਨਾਲ ਰਾਮੂ ਕਹਿੰਦੇ ਸੀ ਔਰ ਮਾਤਾ ਰਮਾਬਾਈ ਬਾਬਾ ਸਾਹਿਬ ਨੂੰ ਸਾਹਿਬ ਕਹਿੰਦੇ ਸੀ।
ਜੀ, ਜੀ, ਆਹਾ,
ਸਾਹਿਬ ਕਹਿ ਕੇ ਪੁਕਾਰਦੇ ਸੀ, ਉਹ ਰਾਮੂ ਕਹਿ ਕੇ ਪੁਕਾਰਦੇ ਸੀ। ਸੋ ਉਹਨਾਂ ਨੇ ਜ਼ਿੰਦਗੀ 'ਚ ਬਾਬਾ ਸਾਹਿਬ ਜੀ ਦਾ ਜਿੱਡਾ ਵੱਡਾ ਉਹਨਾਂ ਦਾ ਰੋਲ ਹੈ ਕਿ ਬਾਬਾ ਸਾਹਿਬ ਖੁਦ ਹੀ ਲਿਖਦੇ ਆ ਕਿ ਉਹ ਇੱਕ ਮੇਰੇ ਲਈ ਇੰਸਟਰੂਮੈਂਟ ਰਮਾਬਾਈ ਸੀ, ਜਿਹਨੇ ਮੈਨੂੰ ਡਾਕਟਰ ਸਿਰਫ ਭੀਮਾ ਤੋਂ ਡਾਕਟਰ BR AMBADKar ਬਣਾਇਆ।
ਆਹਾ,
ਹਾਇਰ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਪੂਰਾ ਉਹਨਾਂ ਨੂੰ ਕਿਹਾ ਕਿ ਤੁਸੀਂ ਪੜ੍ਹਦੇ ਰਹੋ, ਸਾਡੀ ਜੋ ਕਿਸੇ ਵੀ ਦੁੱਖ ਤਕਲੀਫ ਦਾ ਤੁਹਾਨੂੰ ਕੋਈ ਫਿਕਰ ਨਹੀਂ ਹੋਣਾ ਚਾਹੀਦਾ। ਤੇ ਉਹ ਇੱਕ ਬਹੁਤ ਵੱਡਾ, ਜਿਵੇਂ ਕਿ ਉਹਨਾਂ ਨੇ ਆਪਣੇ ਕਿਤਾਬ ਦੇ ਵਿੱਚ ਹੀ ਲਿਖਿਆ, "Her support was instrumental in helping him pursue his higher education and his true potential. She is known as Ramai."
ਜੀ
ਸੋ ਉਹਨਾਂ ਨੇ ਮਤਲਬ ਜਿਹੜਾ ਇਹਨਾਂ ਦਾ ਸਾਥ ਦਿੱਤਾ ਬਾਬਾ ਸਾਹਿਬ ਦਾ, ਅੱਜ ਸਾਨੂੰ ਇਸ ਗੱਲ ਤੇ ਬਹੁਤ ਵੱਡਾ ਮਾਣ ਹੈ ਕਿ ਮਾਤਾ ਰਮਾਬਾਈ ਜੀ ਦੀ ਜੇਕਰ ਐਡੀ ਵੱਡੀ ਕੁਰਬਾਨੀ ਨਾ ਹੁੰਦੀ ਤੇ ਹੋ ਸਕਦਾ ਡਾਕਟਰ BR AMBADKar ਆਪਣੀ ਐਜੂਕੇਸ਼ਨ ਹੀ ਨਾ ਕੰਪਲੀਟ ਕਰ ਪਾਉਂਦੇ।
ਜੀ।
ਸੋ ਉਹਨਾਂ ਦਾ ਜਿੱਥੇ ਜ਼ਿੰਦਗੀ ਦੇ ਵਿੱਚ ਇਹ ਸਾਥ ਹੈ, ਉੱਥੇ ਨਾਲ ਦੀ ਨਾਲ ਉਹਨਾਂ ਦਾ ਮੈਰਿਜ ਤੋਂ ਬਾਅਦ ਪੰਜ ਬੱਚਿਆਂ ਨੂੰ ਜਨਮ ਦਿੱਤਾ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੇ ਜਸਵੰਤ ਰਾਓ ਹੋਈ ਬਚੇ ਔਰ ਚਾਰ ਬੱਚੇ ਜਿਹੜੇ ਹੈ ਉਹਨਾਂ ਦੇ ਸਮਝ ਲਓ ਦਵਾਈ ਦਾਰੂ ਦੁੱਖ ਉਹ ਚਲੇ ਗਏ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਜਿਹੋ ਜਿਹੇ ਹਾਲਾਤ ਸੀਗੇ, ਜਿਹੜੇ ਚਾਰ ਬੱਚੇ ਉਹਨਾਂ ਦੇ ਦੁਨੀਆ ਤੋਂ ਗਏ, ਜਿਨ੍ਹਾਂ ਦੇ ਵਿੱਚ ਗੰਗਾਧਰ, ਰਮੇਸ਼, ਇੰਦੂ ਇੱਕ ਡਾਟਰ ਸੀਗੀ ਔਰ ਰਾਜ ਰਤਨ, ਇਹ ਚਾਰ ਬੱਚੇ ਜਿਹੜੇ ਆ ਉਹਨਾਂ ਹਾਲਾਤਾਂ ਦੇ ਵਿੱਚ ਗਏ ਕਿ ਘਰ ਦੇ ਵਿੱਚ ਕਈ ਵਾਰੀ ਕੁਝ ਵੀ ਨਹੀਂ ਖਾਣ ਲਈ।
ਹੂੰ
ਔਰ ਇਹ ਆਪਾਂ ਨੂੰ ਆਮ ਤੌਰ ਤੇ ਪਤਾ ਹੈ ਕਿ ਬੱਚੇ ਦੇ ਡੈੱਡ ਬੋਡੀ ਤੇ ਕੱਪੜਾ ਪਾਉਣ ਸਮੇਂ ਕੱਪੜਾ ਪਾਉਣ ਲਈ ਵੀ ਹੈ ਨਹੀਂ ਸੀ ਔਰ ਬਾਬਾ ਸਾਹਿਬ ਉਧਰੋਂ ਗੋਲ ਮੇਜ਼ ਕਾਨਫਰੰਸ ਦੇ ਵਿੱਚ ਜਾਣਾ ਚਾਹੁੰਦੇ ਸੀ ਤੇ ਉਹਨਾਂ ਨੇ ਕਿਹਾ ਸਾੜੂ ਦਾ ਪੱਲੂ ਪਾੜ ਕੇ ਬੱਚੇ ਦੀ ਡੈੱਡ ਬੋਡੀ ਤੇ ਪਾ ਦੇਣਾ।
ਹੂੰ ਹਾਂ ਜੀ।
ਸੋ ਇਹ ਜਿਹੜਾ ਇੱਕ ਐਡਾ ਵੱਡਾ ਕੁਰਬਾਨੀ ਹੈ, ਐਡਾ ਵੱਡਾ ਤਿਆਗ ਆ, ਜੇਕਰ ਇਹਨੂੰ ਯਾਦ ਰੱਖਿਆ ਜਾਵੇ, ਜਿਹੜੇ ਸਾਡੇ ਅੱਜ ਦੇ ਅਸੀਂ ਕਹਿੰਦੇ ਹਾਂ ਕਿ ਸਾਡੀਆਂ ਭੈਣਾਂ ਆ, ਬੱਚੀਆਂ ਆ, ਮਾਤਾਵਾਂ ਆ, ਰਮਾਬਾਈ ਦੀ ਜ਼ਿੰਦਗੀ ਤੋਂ ਸਿੱਖਣ ਦੀ ਲੋੜ ਆ ਕਿ ਜੇਕਰ ਦੇਸ਼ ਲਈ ਜਾਂ ਦੂਸਰੇ ਲੋਕਾਂ ਲਈ ਕੁਝ ਕਰਨਾ ਤੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਤਿਆਗ ਦੀ ਭਾਵਨਾ ਚਾਹੀਦੀ ਹੈ। ਜੇਕਰ ਤਿਆਗ ਦੀ ਭਾਵਨਾ ਹੀ ਹੈ ਨਹੀਂ, ਸਿਰਫ ਇੱਕੋ ਹੀ ਆ ਕਿ ਅਸੀਂ ਆਪਣੀ ਜ਼ਿੰਦਗੀ ਦਾ ਇੰਜੋਏ ਕਰਨਾ, ਤੇ ਫਿਰ ਤੁਸੀਂ ਦੂਸਰੇ ਲੋਕਾਂ ਲਈ ਨਹੀਂ ਕੁਝ ਵੀ ਕਰ ਸਕਦੇ।
ਬਿਲਕੁਲ।
ਜੇਕਰ ਦੂਸਰੇ ਲੋਕਾਂ ਲਈ ਕੁਝ ਕਰਨਾ ਤੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੰਡਿਆਂ ਦੀਆਂ ਸੋਲਾਂ ਸਮਝ ਕੇ ਤੁਰਨਾ ਪੈਣਾ।
ਜੀ।
ਤੇ ਜੇਕਰ ਅਸੀਂ ਇਹ ਕਹੀਏ ਕਿ ਮਾਤਾ ਰਮਾਬਾਈ ਚਾਰ ਬੱਚੇ ਜਾਣ ਤੋਂ ਬਾਅਦ ਵੀ ਉਹਨਾਂ ਨੇ ਕਦੀ ਡਾਕਟਰ ਸਾਹਿਬ ਨੂੰ ਕੋਈ ਇਹੋ ਜਿਹਾ ਤਰਕ, ਉਲਾਂਭਾ, ਕੋਈ ਇਹੋ ਜਿਹੀ ਗੱਲ ਕਹੀ ਹੋਵੇ, ਉਹ ਕਿਤੇ ਆਪਾਂ ਨੂੰ ਲਿਖਤ ਪੜਤ ਦੇ ਵਿੱਚ ਆਉਂਦੀ ਨਹੀਂ। ਸੋ ਅੱਜ ਦੇ ਦਿਨ ਤੇ ਜਿਹੜੇ ਰਮਾਬਾਈ ਜੀ ਦਾ ਅਸੀਂ ਉਹਨਾਂ ਦੇ ਜਨਮ ਦਿਨ ਤੇ ਜਿੱਥੇ ਅਸੀਂ ਸਾਰੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਣ ਵਾਲਿਆਂ ਨੂੰ ਜਾਂ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੂੰ ਵਧਾਈ ਦਿੰਦੇ ਆ, ਉੱਥੇ ਸਾਨੂੰ ਅੱਜ ਦੇ ਦਿਨ ਤੇ ਇੱਕ ਪ੍ਰਣ ਕਰਨਾ ਚਾਹੀਦਾ ਔਰ ਖਾਸ ਕਰਕੇ ਸਾਡੀਆਂ ਜਿਹੜੀਆਂ ਬੱਚੀਆਂ ਆ, ਮਾਤਾਵਾਂ ਆ, ਭੈਣਾਂ ਆ, ਜਿੰਨੇ ਵੀ ਹੈ, ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਤੋਂ ਸਿੱਖ ਲੈ ਕੇ ਇੱਕ ਪ੍ਰਣ ਕਰਨ ਦੀ ਲੋੜ ਆ ਕਿ ਜੇਕਰ ਅਸੀਂ ਮਨੁੱਖਤਾ ਲਈ ਕੁਝ ਕਰਨਾ ਹੈ ਤੇ ਸਾਡੇ ਵਿੱਚ ਤਿਆਗ ਦੀ ਭਾਵਨਾ ਆਉਣੀ ਚਾਹੀਦੀ ਹੈ। ਇਹ ਨਹੀਂ ਕਿ ਤਿਆਗ ਦੀ ਭਾਵਨਾ ਸਿਰਫ ਆਪਣੇ ਬੱਚਿਆਂ ਤੱਕ ਹੀ ਚਾਹੀਦੀ ਹੈ ਵੀ ਠੀਕ ਹੈ ਜੀ, ਸਾਡੇ ਬੱਚਿਆਂ ਨੂੰ ਆ ਮਿਲਣਾ ਚਾਹੀਦਾ। ਦੂਸਰੇ ਲੋਕਾਂ ਨੂੰ ਹੈਲਪ ਕਰਨ ਲਈ, ਦੂਸਰੇ ਲੋਕਾਂ ਲਈ ਕੁਰਬਾਨੀ ਲਈ ਬਹੁਤ ਵੱਡੀ ਤਿਆਗ ਦੀ ਭਾਵਨਾ ਜੇਕਰ ਸਿੱਖਣ ਦੀ ਲੋੜ ਆ ਤਾਂ ਉਹ ਅੱਜ ਰਮਾਬਾਈ ਜੀ ਦੇ ਜੀਵਨ ਤੋਂ ਸਿੱਖਣ ਦੀ ਲੋੜ ਆ। ਇਸ ਕਰਕੇ ਜਿਹੜਾ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਰੋਲ ਆ ਬਾਬਾ ਸਾਹਿਬ ਦੀ ਜ਼ਿੰਦਗੀ ਦੇ ਵਿੱਚ, ਉਹ ਇਤਨਾ ਕੁ ਬਾਖੂਬ ਆ ਕਿ ਬਾਬਾ ਸਾਹਿਬ ਨੇ ਇੱਕ ਕਿਤਾਬਾਂ ਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਕੀਤਾ ਔਰ ਜਿਹੜੀ ਥਾਟਸ ਔਨ ਪਾਕਿਸਤਾਨ ਕਿਤਾਬ ਉਹਨਾਂ ਨੇ ਪਬਲਿਸ਼ ਕੀਤੀ, ਉਹ ਉਹਨਾਂ ਨੇ ਉਹਨਾਂ ਨੂੰ ਡੈਡੀਕੇਟਡ ਰਮਾਬਾਈ ਨੂੰ ਕੀਤੀ ਹੈ। ਸੋ ਜਿਹੜੀ ਕਿ 1941 ਦੇ ਵਿੱਚ ਪਬਲਿਸ਼ ਹੋਈ ਸੀ। ਸੋ ਸਾਨੂੰ ਅੱਜ ਦੇ ਦਿਨ ਤੇ ਉਹਨਾਂ ਦੇ ਜਿੱਥੇ ਰਮਾਬਾਈ ਜੀ ਨੂੰ ਅਸੀਂ ਜਨਮ ਦਿਨ ਦੇ ਯਾਦ ਕਰ ਰਹੇ ਹਾਂ, ਅਸੀਂ ਖੁਸ਼ੀਆਂ ਮਨਾ ਰਹੇ ਹਾਂ ਕਿ ਉਹਨਾਂ ਦਾ ਬਹੁਤ ਵੱਡਾ ਕਿਰਦਾਰ ਹੈ, ਕਰੈਕਟਰ ਹੈ, ਤੇ ਉੱਥੇ ਅੱਜ ਸਾਨੂੰ ਇਹ ਵੀ ਆਪਣੇ ਆਪ ਦੇ ਵਿੱਚ ਪ੍ਰਣ ਕਰਨ ਦੀ ਲੋੜ ਆ, ਉਹਨਾਂ ਤੋਂ ਕੁਝ ਸਿੱਖਣ ਦੀ ਲੋੜ ਆ। ਇਹ ਨਹੀਂ ਕਿ ਅਸੀਂ ਜਸਟ ਫਾਰਮੈਲਿਟੀ ਤੌਰ ਤੇ ਰਮਾਬਾਈ ਜੀ ਦੇ ਨਾਂ ਤੋਂ ਸਿੱਖ ਲਈਏ ਜਾਂ ਕਹਿ ਲਈਏ ਵੀ ਠੀਕ ਹੈ ਜੀ, ਅੱਜ ਉਹਨਾਂ ਦਾ ਜਨਮ ਦਿਨ ਆ, ਬਹੁਤ ਵਧਾਈਆਂ। ਆਪਣੀ ਜ਼ਿੰਦਗੀ ਨੂੰ ਝਾਕਣ ਦੀ ਲੋੜ ਆ।
ਬਿਲਕੁਲ।
ਪਰਸਨਲ ਜ਼ਿੰਦਗੀ ਨੂੰ ਝਾਕਣ ਦੀ ਲੋੜ ਆ ਕਿ ਅਸੀਂ ਵੀ ਦੁਨੀਆ ਤੇ ਆਏ ਹਾਂ ਤੇ ਅਸੀਂ ਉਹਨਾਂ ਦੇ ਕਿਹੜੇ ਕਰੈਕਟਰ ਦੇ ਉੱਤੇ ਖਰੇ ਉਤਰਦੇ ਹਾਂ।
ਬਿਲਕੁਲ ਬਿਲਕੁਲ।
ਝਾਕਣ ਦੀ ਸਿਰਫ ਆਪਣੇ ਆਪ ਨੂੰ ਲੋੜ ਹੁੰਦੀ ਹੈ, ਨਾ ਕਿ ਬਾਹਰਲਿਆਂ ਨੂੰ ਲੋੜ ਹੁੰਦੀ ਹੈ। ਅਸੀਂ ਕਹਿ ਦਈਏ ਵੀ ਠੀਕ ਹੈ ਜੀ, ਬਹੁਤ ਵਧੀਆ ਜੀ, ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ, ਕਿ ਸਾਡੀ ਵੀ ਜ਼ਿੰਦਗੀ ਹੈਗੀ? ਅਸੀਂ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਕਿਉਂ ਨਹੀਂ ਆਪਣੇ ਆਪ ਨੂੰ ਦੇਖਦੇ ਕਿ ਅਸੀਂ ਹੁਣ ਤੱਕ ਜ਼ਿੰਦਗੀ ਦੇ ਵਿੱਚ ਆਪਣੇ 'ਚ ਕੀ ਕੀਤਾ ਹੈ? ਸੋ ਸਾਨੂੰ ਜਿੱਥੇ ਤੱਕ ਰਮਾਬਾਈ ਜੀ ਦੇ ਜੀਵਨ ਦਾ ਸੰਬੰਧ ਹੈ, ਅਸੀਂ ਇਹ ਦੇਖਦੇ ਹਾਂ ਕਿ ਬਾਬਾ ਸਾਹਿਬ ਇੱਕ ਜਗ੍ਹਾ ਆਪਣੀ ਕਿਤਾਬ 'ਚ ਲਿਖਦੇ ਆ, Ambedkar credits her with his transformation from an ordinary Bhima ਜਾਂ ਭੀਮਾ, ਭੀਵਾ ਜਾਂ ਭੀਮਾ ਟੂ ਡਾਕਟਰ AMBADKar.
ਜੀ।
ਉਹ ਕਹਿੰਦੇ ਮੈਨੂੰ ਡਾਕਟਰ AMBADKar ਤੱਕ ਪਹੁੰਚਾਉਣ ਲਈ ਭੀਮਾ ਬਾਈ, ਭੀਮਾ ਤੋਂ ਰਮਾਬਾਈ ਜੀ ਦਾ ਬਹੁਤ ਵੱਡਾ ਹੱਥ ਹੈ ਕਿ ਮੈਂ ਭੀਮ ਤੋਂ ਡਾਕਟਰ AMBADKar ਬਣਿਆ।
ਜੀ। ਓਏ ਹੋਏ ਹੋਏ।
ਸੋ ਜੇਕਰ ਅਸੀਂ ਉਹਨਾਂ ਦੀ ਜ਼ਿੰਦਗੀ ਨੂੰ ਦੇਖਦੇ ਹਾਂ, ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੇ ਤਿਆਗ ਤੇ ਬੈਰਾਗ ਨੂੰ ਦੇਖਦੇ ਹਾਂ, ਉਹ ਅਸਲੀ ਮਾਤਾ ਆ, ਜਿਹਨੂੰ ਕਿ ਮਦਰ ਰਮਾ ਆਪਾਂ ਕਹਿੰਦੇ ਆ, ਉਹ ਅਸਲੀ ਮਾਤਾ ਆ ਕਿ ਆਪਣੇ ਬੱਚਿਆਂ ਦੀ ਕੁਰਬਾਨੀ ਦੂਜਿਆਂ ਦੀ ਖਾਤਰ ਦੇ ਦਿੱਤੀ, ਦੂਜਿਆਂ ਨੂੰ ਬਚਾਉਣ ਦੀ ਖਾਤਰ ਦੇ ਦਿੱਤੀ।
ਜੀ। ਆਹ।
ਡਾਕਟਰ BR AMBADKar ਜੀ ਨੂੰ ਇਹ ਕਹਿ ਦਿੱਤਾ ਕਿ ਤੂੰ ਲੋਕਾਂ ਲਈ ਸੋਚ, ਇਹਨਾਂ ਲਈ ਨਾ ਸੋਚ। ਇਹਨਾਂ ਲਈ ਜੋ ਮੇਰੇ ਕੋਲ ਹੋਊਗਾ ਮੈਂ ਇਹਨਾਂ ਦੇ ਮੂੰਹ ਦੇ ਵਿੱਚ ਜੋ ਵੀ ਮੇਰੇ ਤੋਂ ਸਰੂਗਾ ਮੈਂ ਖਾਣ ਲਈ ਦਊਂਗੀ, ਲੇਕਿਨ ਤੂੰ ਲੋਕਾਂ ਲਈ ਸੋਚ, ਉਹਨਾਂ ਲੋਕਾਂ ਲਈ ਸੋਚ ਜਿਹੜੇ ਲੋਕ ਇੰਨੇ ਲਤਾੜੇ ਹੋਏ ਆ, ਜਿਨ੍ਹਾਂ ਦਾ ਕੋਈ ਸਹਾਰਾ ਹੈ ਨਹੀਂ, ਉਹਨਾਂ ਦਾ ਸਹਾਰਾ ਬਣਨ ਲਈ ਸੋਚ। ਸੋ ਇਹ ਇੱਕ ਅੱਜ ਦਾ ਦਿਨ ਜਿਹੜਾ ਆ, ਇੱਕ ਆਪਣੇ ਆਪ ਦੇ ਵਿੱਚ ਪ੍ਰਣ ਕਰਨ ਦਾ ਦਿਨ ਹੈ। ਜੇਕਰ ਅਸੀਂ ਉਹਨਾਂ ਨੂੰ ਅੱਜ ਯਾਦ ਕਰਦੇ ਹਾਂ ਤੇ ਸਾਡਾ ਜਿਹੜਾ ਬਾਕੀ ਦਾ ਜੀਵਨ ਆ, ਉਹਦੇ ਵਿੱਚ ਅਸੀਂ ਕੀ ਕਰਨਾ, ਉਹਦੇ ਲਈ ਪ੍ਰਣ ਕਰਨ ਦਾ ਟਾਈਮ ਆ।
ਲੇਕਿਨ ਜੱਸਲ ਸਾਹਿਬ, ਗੱਲ ਏਦਾਂ ਹੈ ਵੀ ਅੱਜ ਲੋਕ ਨਾਮ ਤਾਂ ਲੈਂਦੇ ਨੇ ਬਾਬਾ ਸਾਹਿਬ ਦਾ, ਜੈ ਭੀਮ ਜੈ ਭਾਰਤ ਦੇ ਨਾਅਰੇ ਵੱਜਦੇ ਨੇ ਔਰ ਮਾਤਾ ਰਮਾਬਾਈ ਜੀ ਨੂੰ ਵੀ ਕਿਤੇ ਨਾ ਕਿਤੇ ਮਤਲਬ ਸਾਲ ਬਾਅਦ ਯਾਦ ਕੀਤਾ ਜਾਂਦਾ ਹੈ। ਸਵਾਲ ਇੱਥੇ ਇਹ ਹੈ ਕਿ ਜੋ ਲੋਕ ਇਸ ਪਰਿਵਾਰ ਦੇ ਨਾਲ ਜੁੜੇ ਨੇ, ਕੀ ਉਹ ਪਰਿਵਾਰ ਦੇ ਨਾਲ ਸਿਰਫ ਦਿਖਾਵੇ ਲਈ ਜੁੜੇ ਨੇ ਜਾਂ ਜੋ ਬਾਬਾ ਸਾਹਿਬ ਨੇ ਸਮਾਜ ਵਾਸਤੇ ਕੀਤਾ ਹੈ ਉਸ ਦੇ ਪ੍ਰੈਕਟੀਕਲੀ ਰੂਪ ਵਾਸਤੇ ਵੀ ਕਿਤੇ ਨਾ ਕਿਤੇ ਲੋਕ ਜੁੜੇ ਨੇ?
ਸਹੋਤਾ ਸਾਹਿਬ, ਮੈਂ ਇਹੋ ਹੀ ਗੱਲ ਕਹੀ ਆ ਕਿ ਠੀਕ ਹੈ, ਦੂਜਿਆਂ ਨੂੰ ਦੇਖਣ ਨੂੰ ਸੁਣਨ ਨੂੰ ਬਹੁਤ ਚੰਗਾ ਲੱਗੂਗਾ ਕਿ ਜੈ ਭੀਮ ਕਿਹਾ ਜੀ, ਜੈ ਭਾਰਤ ਕਿਹਾ ਜੀ, ਜੈ ਮਾਤਾ ਰਮਾਬਾਈ ਕਿਹਾ ਜੀ, ਲੇਕਿਨ ਪ੍ਰੈਕਟੀਕਲ ਉਹਨਾਂ ਦੀ ਲਾਈਫ ਦੇ ਵਿੱਚੋਂ ਕੀ ਝਲਕ ਰਿਹਾ ਉਹ? ਕੀ ਦੂਸਰੇ ਲੋਕਾਂ ਨੂੰ ਕੋਈ ਸਮਝ ਨਹੀਂ ਲੱਗ ਰਹੀ? ਇਹ ਅਸੀਂ ਮਤ ਸੋਚੀਏ ਕਿ ਦੂਜੇ ਲੋਕ ਇਹਨੂੰ ਸਮਝ ਨਹੀਂ ਰਹੇ। ਸਭ ਸਮਝ ਰਹੇ ਹੁੰਦੇ ਆ ਕਿ ਇਹ ਉੱਪਰਲੇ ਉੱਪਰਲੇ ਗੱਲੋਂ ਗੱਲ ਕਰ ਰਹੇ ਆ ਜਾਂ ਕਿ ਉੱਦਾਂ ਕਰ ਰਹੇ ਆ। ਇਸੇ ਕਰਕੇ ਬਾਬਾ ਸਾਹਿਬ ਨੇ ਕਿਹਾ ਸੀ ਕਿ ਮੇਰੀ ਨਾਇਕ ਪੂਜਾ ਦੀ ਮੈਨੂੰ ਲੋੜ ਨਹੀਂ ਕੋਈ ਵੀ, ਮੇਰੇ ਵਿਚਾਰਾਂ ਨੂੰ, ਉਹਨਾਂ ਦੀ ਕਹੀ ਹੋਈ ਗੱਲ ਨੂੰ ਮਨ ਦੇ ਵਿੱਚ ਲੈ ਕੇ ਜੇਕਰ ਚੱਲਣਾ ਆ ਤੇ ਫਿਰ ਉਹਨਾਂ ਨੂੰ ਅਸੀਂ ਜ਼ਿਆਦਾ ਸੱਚੇ ਦਿਲੋਂ ਕਰ ਸਕਦੇ ਹਾਂ, ਅਦਰਵਾਈਜ਼ ਤਾਂ ਡਰਾਮੇਬਾਜ਼ੀ ਹੈ।
ਆਹ।
ਕਿਉਂਕਿ ਜਿਹੜੀ ਮੈਂ ਗੱਲ ਕਹੀ ਹੈ ਕਿ ਆਪਣੇ ਆਪ ਨੂੰ ਝੱਕਣਾ, ਇਹ ਦੂਜੇ ਨੂੰ ਕਹਿਣ ਦੀ ਲੋੜ ਵੀ ਤੂੰ ਕੀ ਕਰਦਾ, ਤੂੰ ਕੀ ਕੀਤਾ, ਸਿਰਫ ਆਪਣੇ ਆਪ ਨੂੰ ਦੇਖੀਏ ਕਿ ਅਸੀਂ ਕੀ ਕੀਤਾ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਕਿੰਨਾ ਕੁ ਹਿੱਸਾ ਦੂਜੇ ਲੋਕਾਂ ਦੀ ਖਾਤਰ ਅਸੀਂ ਕੀਤਾ ਕੁਰਬਾਨ, ਤਾਂ ਫਾਇਦਾ ਆ। ਅਦਰਵਾਈਜ਼ ਤਾਂ ਜਿੱਦਾਂ ਦੇ ਮਰਜ਼ੀ ਨਾਅਰੇ ਬਣਾ ਲਈਏ, ਸਲੋਗਨ ਜਿੰਨੇ ਮਰਜ਼ੀ ਬਣਾ ਲਈਏ, ਸਲੋਗਨ ਨੂੰ ਬਣਾਉਣ ਨੂੰ ਤਾਂ ਕੋਈ ਗੱਲ ਨਹੀਂ, ਕੋਈ ਮਾੜਾ ਕਹਿੰਦਾ ਨਹੀਂਗਾ, ਲੇਕਿਨ ਗੱਲ ਹੈ ਪ੍ਰੈਕਟੀਕਲੀ ਅਸੀਂ ਉਹਦੇ ਤੇ ਕਿੰਨਾ ਚੱਲੇ ਆ। ਕੀ ਇਸ ਕੰਡਿਆਂ ਦੀ ਸੇਜ ਦੇ ਉੱਤੇ ਚੱਲਣ ਲਈ, ਸੌਣ ਲਈ ਤਿਆਰ ਹੈਗੇ ਅਸੀਂ?
ਕਿਆ ਬਾਤ ਹੈ।
ਇਹ ਜਿਹੜਾ ਮਿਸ਼ਨ ਆ, ਮਿਸ਼ਨ ਦੂਜਿਆਂ ਦੀ ਖਾਤਰ ਕੁਰਬਾਨੀ ਨੂੰ ਕਹਿੰਦੇ ਆ, ਨਾ ਕਿ ਮਿਸ਼ਨ ਦਾ ਨਾਂ ਲੈ ਕੇ ਧੰਦਾ ਕਰਨ ਨੂੰ ਕਹਿੰਦੇ ਆ, ਨਾ ਕਿ ਬਾਬਾ ਸਾਹਿਬ ਦਾ ਨਾਂ ਲੈ ਕੇ ਆਪਣੇ ਘਰਾਂ ਨੂੰ ਪਾਲਣ ਲਈ ਕਹਿੰਦੇ ਆ। ਬਾਬਾ ਸਾਹਿਬ ਦਾ ਨਾਂ ਜਿਸ ਨੇ ਲੈਣਾ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਝਾਕਣਾ ਪੈਣਾ ਕਿ ਮੈਂ ਦੂਜਿਆਂ ਲਈ ਕੀ ਕੀਤਾ ਹੈ। ਇੱਥੇ ਤਾਂ ਇੱਕੋ ਗੱਲ ਰਹਿ ਜਾਂਦੀ ਹੈ। ਦੇਖੋ ਜੀ, ਸਾਡੀ ਫੈਮਿਲੀ ਵੀ ਤਾਂ ਵਿੱਚ ਹੀ ਆਉਂਦੀ ਆ। ਅਸੀਂ ਕਦੋਂ ਕਹਿੰਦੇ ਵੀ ਫੈਮਿਲੀ ਵਿੱਚ ਨਹੀਂ ਆਉਂਦੀ? ਜਦੋਂ ਤੁਸੀਂ ਇੱਕ ਮਨੁੱਖਤਾ ਲਈ ਕਾਰਜ ਕਰਦੇ ਤਾਂ ਫੈਮਿਲੀ ਉਹਦੇ ਵਿੱਚ ਹੀ ਆ ਗਈ, ਉਹ ਵੀ ਇੱਕ ਯੂਨਿਟ ਆ।
ਬਿਲਕੁਲ ਬਿਲਕੁਲ।
ਲੇਕਿਨ ਤੁਸੀਂ ਆਪਣੇ ਸਾਰੇ ਜਿੰਨਾ ਵੀ ਕੁਝ ਹੈਗਾ ਉਹ ਦੂਜੇ ਲਈ ਕੁਝ ਵੀ ਕੁਰਬਾਨ ਕਰਨ ਲਈ ਤਿਆਰ ਨਹੀਂ। ਜੇ ਆਪਾਂ ਇਕੱਲੀ ਫੈਮਿਲੀ ਨੂੰ ਦੇਖਣਾ ਹੁੰਦਾ ਤਾਂ ਬਾਬਾ ਸਾਹਿਬ ਇਹ ਕਿਉਂ ਕਹਿ ਕੇ ਜਾਂਦੇ ਕਿ ਮੈਂ ਸੋਚਿਆ ਸੀ ਕਿ 5% ਲੋਕਾਂ ਦੀ ਖਾਤਰ ਇਹ ਆਪਣੀ ਤਨਖਾਹ ਦੇ ਵਿੱਚ ਲਾਉਣਗੇ? ਇਸ ਕਰਕੇ ਉਹਨਾਂ ਨੇ ਇਸੇ ਕਰਕੇ ਕਿਹਾ ਸੀਗਾ ਕਿ ਕੁਛ ਤਾਂ ਤੁਸੀਂ ਦੂਜਿਆਂ ਲਈ ਸੋਚੋ, ਆਪਣੇ ਲਈ ਤੇ ਆਪਣੇ ਪੰਛੀ ਬੱਚਿਆਂ ਲਈ ਜਾਨਵਰ ਪੰਛੀ ਸਾਰੇ ਕਰਦੇ ਆ।
ਬਿਲਕੁਲ ਬਿਲਕੁਲ ਸਰ।
ਲੇਕਿਨ ਆਪਾਂ ਦੂਜਿਆਂ ਲਈ ਕੀ ਕਰਨਾ? ਅੱਜ ਸਿੱਖਣ ਦੀ ਲੋੜ ਆ, ਅੱਜ ਪ੍ਰਣ ਕਰਨ ਦੀ ਲੋੜ ਆ, ਅੱਜ ਦੇਖਣ ਦੀ ਲੋੜ ਆ ਕਿ ਰਮਾਬਾਈ ਜੀ ਨੂੰ ਯਾਦ ਕਿਉਂ ਕੀਤਾ ਜਾ ਰਿਹਾ। ਇੰਨੇ ਹੋਰ ਸਾਡੀਆਂ ਮਾਤਾਵਾਂ ਚਲੇ ਗਈਆਂ ਦੁਨੀਆ ਤੋਂ, ਹਰ ਇੱਕ ਦੀ ਮਾਤਾ ਆ, ਹਰ ਇੱਕ ਦੀ ਦਾਦੀ ਆ, ਹਰ ਇੱਕ ਦੀ ਪੜਦਾਦੀ ਆ, ਉਹਨਾਂ ਦਾ ਨਾਂ ਕਿਉਂ ਹੈ ਨਹੀਂ? ਮਾਤਾ ਰਮਾਬਾਈ ਨੂੰ ਕਿਉਂ ਯਾਦ ਕੀਤਾ ਜਾ ਰਿਹਾ? ਮਾਤਾ ਰਮਾਬਾਈ ਨੂੰ ਇਸੇ ਕਰਕੇ ਯਾਦ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਦੀ ਜਿਹੜੀ ਕੁਰਬਾਨੀ ਆ, ਬਾਬਾ ਸਾਹਿਬ ਨੂੰ ਅਗਰ ਡਾਕਟਰ AMBADKar ਤੱਕ ਪਹੁੰਚਾਇਆ, ਔਰ ਡਾਕਟਰ AMBADKar ਜੀ ਨੇ ਡਾਕਟਰ ਬਣ ਕੇ ਲੋਕਾਂ ਲਈ ਕਾਰਜ ਕੀਤਾ, ਨਾ ਕਿ ਆਪਣੇ ਲਈ ਕਾਰਜ ਕੀਤਾ। ਉਸ ਗੁਲਾਮੀ ਦੀਆਂ ਜੰਜੀਰਾਂ ਨੂੰ ਉਹਨੇ ਤੋੜ ਕੇ ਦਿਖਾਇਆ, ਜਿਨ੍ਹਾਂ ਨੂੰ ਰਮਾਬਾਈ ਜੀ ਕਹਿੰਦੇ ਸੀਗੇ ਕਿ ਤੁਸੀਂ ਦੂਸਰਿਆਂ ਲਈ ਸੋਚੋ, ਆਪਣੇ ਬੱਚਿਆਂ ਲਈ ਮੈਂ ਆਪੇ ਦੇਖ ਲਵਾਂਗੀ। ਸੋ ਇਸ ਕਰਕੇ ਇਹ ਜਿਹੜੇ ਅੱਜ ਦਾ ਦਿਨ ਆ, ਸਹੋਤਾ ਸਾਹਿਬ, ਮੈਂ ਸਾਰੇ ਹੀ ਦਰਸ਼ਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਦੇ ਵਿੱਚ ਆਪਣੀ ਜ਼ਿੰਦਗੀ ਦੇ ਆਪਣੇ ਆਪ ਨਾਲ ਪ੍ਰਣ ਕਰਨ ਦੀ ਲੋੜ ਆ ਕਿ ਅੱਜ ਤੋਂ ਬਾਅਦ ਅਸੀਂ ਕੀ ਕਰਨਾ ਹੈ। ਔਰ ਸਾਲ ਬਾਅਦ ਜਦੋਂ ਫਿਰ ਯਾਦ ਕਰਨਾ ਤੇ ਫਿਰ ਦੇਖੀਏ ਕਿ 365 ਦਿਨ ਅੱਜ ਬੀਤ ਗਏ, ਅਸੀਂ ਇਹਨਾਂ ਦੇ ਵਿੱਚ ਕੀ ਕੀਤਾ।
ਬਹੁਤ ਅੱਛਾ, ਬਹੁਤ।
ਜੇਕਰ ਧੰਦਾ ਕਰਨਾ ਵੀ ਦੇਖੋ ਜੀ, ਅਸੀਂ ਤਾਂ ਉਦੋਂ ਆਹ ਚੀਜ਼ ਬਣਾਈ ਸੀ, ਅੱਜ ਇੱਥੇ ਤੱਕ ਪਹੁੰਚ ਗਏ ਹਾਂ। ਚੀਜ਼ਾਂ ਤਾਂ ਇੱਥੇ ਰਹਿ ਜਾਣੀਆਂ, ਚੀਜ਼ਾਂ ਨੂੰ ਕੌਣ ਪੁੱਛਦਾ? ਪੁੱਛਣਾ ਤਾਂ ਤੁਹਾਡੇ ਕਰਮ ਨੂੰ ਆ ਕਿ ਤੁਸੀਂ ਇਸ ਜੀਵਨ ਦੇ ਵਿੱਚ ਦੂਜਿਆਂ ਲਈ ਕਿਹੜਾ ਕਰਮ ਕੀਤਾ।
ਕਿਹੜਾ ਸੁੱਖ ਆਰਾਮ ਛੱਡਿਆ ਆਪਣਾ? ਜੇਕਰ ਸੁੱਖ ਆਰਾਮ ਛੱਡਾਂਗੇ ਤਾਂ ਮਨੁੱਖਤਾ ਦੇ ਲਈ ਭਲਾਈ ਹੁੰਦੀ ਹੈ। ਜੇ ਸੁੱਖ ਆਰਾਮ ਲਈ ਭੱਜੇ ਫਿਰਦੇ ਆ ਕਿ ਬਾਬਾ ਸਾਹਿਬ ਦਾ ਨਾਮ ਲੈ ਕੇ, ਗੁਰੂਆਂ ਦਾ ਨਾਮ ਲੈ ਕੇ, ਪੀਰਾਂ ਫਕੀਰਾਂ ਦਾ ਨਾਮ ਲੈ ਕੇ, ਰਹਿਬਰਾਂ ਦਾ ਨਾਮ ਲੈ ਕੇ ਆਪਾਂ ਧੰਦਾ ਕਰਕੇ ਆਪਣੀ ਜ਼ਿੰਦਗੀ 'ਚ ਸੁੱਖ ਆਰਾਮ ਮਾਣੀਏ, ਤਾਂ ਫਿਰ ਉਹ ਮਿਸ਼ਨ ਨਹੀਂ ਗਾ, ਉਹ ਧੰਦਾ ਆ।
ਸੋ ਬਿਲਕੁਲ ਬਿਲਕੁਲ, ਮਿਸ਼ਨ ਕੁਰਬਾਨੀ ਦਾ ਨਾਮ ਹੈ।
ਮਿਸ਼ਨ ਕੁਰਬਾਨੀ ਦਾ ਨਾਂ ਆ।
ਇੱਕ ਵਾਰ ਫਿਰ ਮਾਤਾ ਰਮਾਬਾਈ ਜੀ ਦੇ ਜਨਮ ਦਿਨ ਦੀਆਂ ਪਾਵਰ ਆਫ ਸੋਸ਼ਲ ਯੂਨਿਟੀ ਤੇ POSU-NAMA ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਜੱਸਾ ਸਾਹਿਬ, ਜਾਂਦੇ ਜਾਂਦੇ ਖਾਸ ਕਰਕੇ ਅੱਜ ਦੇ ਜਨਮ ਦਿਨ ਤੇ, ਮਾਤਾ ਜੀ ਦੇ ਜਨਮ ਦਿਨ ਤੇ ਉਹਨਾਂ ਭੈਣਾਂ ਨੂੰ ਵੀ ਤਾਕੀਦ ਕੀਤੀ ਜਾਂਦੀ ਹੈ, ਔਰ ਜਿਹੜੀਆਂ ਭੈਣਾਂ ਸੱਚਮੁੱਚ ਆਪਣੇ ਪਰਿਵਾਰਾਂ ਨਾਲ ਜੁੜੀਆਂ ਹੋਈਆਂ ਨੇ, ਦਿਲੋਂ ਜੁੜੀਆਂ ਹੋਈਆਂ ਨੇ, ਔਰ ਜੇ ਪਰਿਵਾਰਾਂ ਨਾਲ ਜੁੜੀਆਂ ਨੇ ਤੇ ਨੈਚੁਰਲੀ ਸਮਾਜ ਦੇ ਨਾਲ ਵੀ ਕਿਤੇ ਨਾ ਕਿਤੇ ਜੁੜੀਆਂ ਹੋਈਆਂ ਨੇ। ਮੈਂ ਚਾਹੁੰਦਾ ਕਿ ਉਹਨਾਂ ਵਾਸਤੇ ਵੀ ਕੁਝ ਬੋਲਿਆ ਜਾਵੇ ਸਰ।
ਦੇਖੋ, ਮੈਂ ਅੱਜ ਦੇ ਬੱਚੀਆਂ ਨੂੰ, ਭੈਣਾਂ ਨੂੰ, ਜਿੰਨੀਆਂ ਵੀ ਸਾਡੀਆਂ ਔਰਤ ਜਾਤ ਦੇ ਵਿੱਚ ਹੈ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਮਾਤਾ ਰਮਾਬਾਈ ਨੂੰ ਅੱਜ ਯਾਦ ਕੀਤਾ ਜਾਂਦਾ, ਤੁਹਾਨੂੰ ਵੀ ਤਾਂ ਹੀ ਯਾਦ ਕੀਤਾ ਜਾਣਾ ਜੇਕਰ ਤੁਸੀਂ ਵੀ ਤਿਆਗ ਦੀ ਮੂਰਤ ਬਣੋਗੇ।
ਓਹੋ।
ਤਿਆਗ ਦੀ ਮੂਰਤ ਜਿਹੜੀ ਆ, ਇਸ ਨੂੰ ਬਣਨ ਲਈ ਹੀ ਸਾਰਾ ਕੁਝ ਆਪਣਾ ਕੁਰਬਾਨ ਕਰਨਾ ਪੈਂਦਾ। ਅੱਜ ਬਾਬਾ ਸਾਹਿਬ ਦੀ ਫਿਲਮ ਨੂੰ ਜਦੋਂ ਬਣਾਇਆ ਜਾਂਦਾ, ਰਮਾਬਾਈ ਦਾ ਰੋਲ ਨਿਭਾਉਣ ਲਈ ਬੜੇ ਲੋਕ ਤਿਆਰ ਹੁੰਦੇ।
ਜੀ।
ਕਿਵੇਂ ਮਤਲਬ ਜੇ ਆਪਾਂ ਕਹੀਏ ਬਾਬਾ ਸਾਹਿਬ ਦੀਆਂ ਵੱਖਰੇ ਵੱਖਰੇ ਡਰਾਮਾ ਫਿਲਮਾਂ ਜਿਹੜੀਆਂ ਬਣੀਆਂ, ਜਿਹਦੇ ਵਿੱਚ ਸੋਨਾਲੀ ਕੁਲਕਰਨੀ, ਤਾਰਾ ਅੰਬੇਡਕਰ, ਰਾਧਾ, ਨਿਸ਼ਾ ਪਾਰਕਰ, ਇਹ ਜਿਹੜੇ ਵੱਡੇ ਵੱਡੇ ਲੋਕ ਆ, ਇਹਨਾਂ ਨੇ ਮਤਲਬ ਹੀਰੋਇਨ ਜਿਹੜੀ ਹੈਗੀਆਂ ਅਸੀਂ ਕਹਿ ਸਕਦੇ ਹਾਂ ਕਿ ਉਹ ਰੋਲ ਪਲੇ ਕਰ ਰਹੀਆਂ।
ਬਿਲਕੁਲ।
ਕਿਉਂ ਕਰ ਰਹੀਆਂ? ਕਿਉਂਕਿ ਦੇਖੋ, ਉਹਨਾਂ ਦੀਆਂ ਜਿਹੜੇ ਜ਼ਿੰਦਗੀ ਦੇ ਉੱਤੇ ਫਿਲਮਾਂ ਬਣ ਰਹੀਆਂ, ਉਹਨਾਂ ਦੇ ਉੱਤੇ ਕਿਤਾਬਾਂ ਲਿਖੀਆਂ ਜਾ ਰਹੀਆਂ, ਕਿਤਾਬਾਂ ਮਤਲਬ ਉਹਨਾਂ ਦੇ ਨਾਂ ਦੇ ਉੱਤੇ ਜਿਹੜੀਆਂ ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਕੁਛ ਲਿਖ ਜਾਵਾਂ ਤੇ ਉਹਨਾਂ ਕਰਕੇ ਮੇਰਾ ਨਾਂ ਰਹਿ ਜਾਊਗਾ। ਪਰ ਨਾਂ ਕਿਤਾਬ ਲਿਖਣ ਦੇ ਨਾਲ ਨਹੀਂ ਰਹਿਣਾ, ਨਾਮ ਰਹਿਣਾ ਆ ਕਿ ਤੁਸੀਂ ਉਦਾਂ ਦਾ ਆਪਣੀ ਜ਼ਿੰਦਗੀ 'ਚ ਬਣ ਕੇ ਦਿਖਾ ਲਓ। ਰਾਈਟਰ ਬਣ ਕੇ ਨਹੀਂ ਬਣ ਜਾਣਾ ਵੀ ਹਾਂ ਵੀ ਠੀਕ ਹੈ ਜੀ, ਅਸੀਂ ਉਹਨਾਂ ਦੇ ਬਾਰੇ 'ਚ ਲਿਖ ਦਿੱਤਾ, ਪਰ ਤੁਹਾਡੀ ਜ਼ਿੰਦਗੀ 'ਚ ਕੁਛ ਵੀ ਨਹੀਂ ਝਲਕ ਰਿਹਾ ਹੋਵੇ, ਤੁਸੀਂ ਆਪਣੀ ਕਿਤਾਬਾਂ ਲਿਖਣ ਦਾ ਧੰਦਾ ਕਰਕੇ ਚੱਲ ਜਾਵੋ।
ਜੀ।
ਇਹ ਜਿਹੜੀਆਂ ਚੀਜ਼ਾਂ ਆ, ਆਪਣੇ ਪਰਸਨਲ ਜ਼ਿੰਦਗੀ ਦੇ ਵਿੱਚ ਅਸਲੀ ਕਿਤਾਬ ਉਹੀ ਤਾਂ ਲਿਖੀ ਜਾ ਸਕਦੀ ਹੈ ਜੇਕਰ ਤੁਸੀਂ ਉਹਨਾਂ ਦੇ ਉੱਤੇ ਚੱਲੇ ਆ, ਉਹਨਾਂ ਪੂਰਨਿਆਂ ਨੂੰ ਤੁਸੀਂ ਫੋਲੋ ਕੀਤਾ ਹੈ।
ਜੀ।
ਇਸ ਕਰਕੇ ਮੈਂ ਅੱਜ ਦੇ ਦਿਨ ਤੇ ਸਭ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਦੱਸਣਾ ਚਾਹੁੰਦਾ ਕਿ ਅੱਜ ਜੇਕਰ ਅਸੀਂ ਰਮਾਬਾਈ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਮਾਤਾ ਜੀ ਨੂੰ ਯਾਦ ਕਰਦੇ ਹਾਂ, ਤੇ ਉਹਨਾਂ ਦੇ ਜਿਹੜੇ ਗੁਣ ਆ, ਉਹਨਾਂ ਦੀ ਜਿਹੜੀ ਅਸਲੀ ਲਾਈਫ ਆ, ਉਹਦੇ ਤੇ ਚੱਲਣ ਲਈ ਸਾਰੀਆਂ ਭੈਣਾਂ ਨੂੰ, ਬੱਚੀਆਂ ਨੂੰ ਮੈਂ ਤਾਕੀਦ ਕਰਨੀ ਚਾਹੁੰਦਾ POSU-NAMA ਦੇ ਚੈਨਲ ਤੋਂ, ਮਾਧਿਅਮ ਤੋਂ, ਤਾਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਜੋ ਹੈਗੀ ਉਹਨੂੰ ਢਾਲਣ ਦੀ ਕੋਸ਼ਿਸ਼ ਕਰਨ, ਆਪਣੀ ਜ਼ਿੰਦਗੀ ਨੂੰ ਉਹਨਾਂ ਦੇ ਵਾਂਗੂ ਬਿਤਾਉਣ ਦੀ ਕੋਸ਼ਿਸ਼ ਕਰਨ। ਇਹ ਨਹੀਂ ਕਿ ਘਰ ਦੇ ਵਿੱਚ ਛੋਟੀ ਛੋਟੀਆਂ ਚੀਜ਼ਾਂ ਤੋਂ ਹੀ ਬਖੇੜਾ ਖੜਾ ਕੀਤਾ ਹੋਇਆ ਹੋਵੇ ਅਤੇ ਅੱਜ ਦੇ ਦਿਨ ਦੇ ਉੱਤੇ ਤਾਂ ਆਪਾਂ ਨੂੰ ਵੀ ਪਤਾ ਵੀ ਕੀ ਅਸਲੀ ਲਾਈਫ ਕੀ ਰਹਿ ਗਈ ਹੈ।
ਜੀ।
ਸੋ ਸਾਨੂੰ ਲੋੜ ਆ ਕਿ ਐਡੀ ਤਿਆਗ ਦੀ ਮੂਰਤ ਬਣਨ ਦੀ, ਜੇਕਰ ਦੁਨੀਆ ਤੇ ਕੁਝ ਕਰਕੇ ਜਾਣਾ ਹੈ, ਜੇਕਰ ਇਹੋ ਹੀ ਹੈ ਕਿ ਆਪਣੀ ਜ਼ਿੰਦਗੀ ਦਾ ਸੁੱਖ ਮਾਣ ਕੇ ਜਾਣਾ, ਤੇ ਫਿਰ ਕਿਸੇ ਨੇ ਯਾਦ ਨਹੀਂ ਰੱਖਣਾ। ਬਥੇਰੀ ਦੁਨੀਆ ਚਲੇ ਗਈ, ਬਥੇਰੇ ਚਲੇ ਜਾਣਾ, ਬਥੇਰੇ ਆਉਣੇ ਆ ਤੇ ਬਥੇਰੇ ਜਾਣੇ ਆ। ਸੋ ਮੈਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਸਾਰਿਆਂ ਨੂੰ ਜਿੱਥੇ ਅੱਜ ਲੱਖ ਲੱਖ ਵਧਾਈ ਦੇਣੀ ਚਾਹੁੰਦਾ ਕਿ ਇਸ ਤਿਆਗ ਦੀ ਮੂਰਤ ਰਮਾਬਾਈ ਜੀ ਨੂੰ ਯਾਦ ਕਰਦੇ ਹੋਏ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਪ੍ਰਣ ਕਰੀਏ, ਤਾਂ ਕਿ ਆਪਾਂ ਲੋਕਾਂ ਲਈ ਕੁਛ ਨਾ ਕੁਛ, ਕੁਛ ਨਾ ਕੁਛ ਕਰਕੇ ਜਾਈਏ। ਇਹੋ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਹੋਣ ਦੇ ਨਾਤੇ ਮੇਰੀ ਸਭ ਨੂੰ ਬੇਨਤੀ ਹੈ, ਅਪੀਲ ਹੈ ਕਿ ਆਪਾਂ ਅੱਜ ਇੱਥੇ ਉਹਨਾਂ ਦੇ ਜਨਮ ਦਿਨ ਤੇ ਵਧਾਈ ਦਿੰਦੇ ਹੋਏ ਸਾਰਿਆਂ ਨੂੰ ਆਪਣੀ ਵੀ ਜ਼ਿੰਦਗੀ ਦੇ ਵਿੱਚ ਪਰਸਨਲ ਤੌਰ ਤੇ ਆਪਣੀ ਜ਼ਿੰਦਗੀ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੀਏ।
ਬਹੁਤ ਬਹੁਤ ਮਿਹਰਬਾਨੀ ਜੱਸਾ ਸਾਹਿਬ, ਸ਼ੁਕਰੀਆ। ਸੋ ਦੋਸਤੋ, ਇੱਕ ਵਾਰੀ ਫਿਰ ਦੱਸਦੇ ਹਾਂ ਕਿ ਅੱਜ ਮਾਤਾ ਰਮਾਬਾਈ ਜੀ ਦਾ ਜਨਮ ਦਿਨ ਹੈ ਔਰ POSU-NAMA ਚੈਨਲ ਵੱਲੋਂ ਇੱਕ ਵਾਰ ਫਿਰ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।